ਇੱਕ ਤਾਂ ਸਭ ਤੋਂ ਪਹਿਲੀ ਜਿਹੜੀ ਗੱਲ ਆ, ਇਹ ਜਿਹੜਾ ਪੈਰਾਸ਼ੂਟ ਨਾਲ ਆਇਆ ਹੋਇਆ ਕਾਂਗਰਸੀ ਕੈਂਡੀਡੇਟ ਆ ਰਾਜਾ ਵੜਿੰਗ, ਇਹਨੇ ਪਹਿਲਾਂ ਤਾਂ ਇੱਥੇ ਆ ਕੇ ਬੈਂਸ ਬ੍ਰਦਰਜ਼ ਨੂੰ ਜੁਆਇਨ ਕਰਾਇਆ, ਜਿਹੜੇ ਬਲਾਤਕਾਰੀ ਨੇ, ਬਲਾਤਕਾਰ ਦਾ ਪਰਚਾ ਔਰ ਉਹ ਜ਼ਮਾਨਤ ਤੇ ਬਾਹਰ ਨੇ। ਆਪਦੇ ਦਾਦੇ ਦੀ ਸ਼ਹਾਦਤ ਦੱਸਦੇ ਸੀ ਲੋਕ, ਉਹਨੂੰ ਬੁੱਚੜ ਦੱਸਦੇ ਸੀ, ਇਹ ਸ਼ਹਾਦਤ ਦੱਸਦੇ ਸੀ। ਉਹਦੇ ਨਾਂ ਤੇ ਚਾਲੀ ਸਾਲ ਪਰਿਵਾਰ ਨੇ ਰੋਟੀਆਂ ਸੇਕੀਆਂ ਨੇ। ਵੀ ਜਿਹੜਾ ਇਹ ਨਰੇਟਿਵ ਆ ਵੀ ਪੰਜਾਬ ਦੀ ਸ਼ਾਂਤੀ ਲਈ ਉਹਨਾਂ ਦੀ ਕੋਈ ਭੂਮਿਕਾ ਇੱਦਾਂ, ਸਭ ਤੋਂ ਵੱਡੀ ਭੂਮਿਕਾ ਸੀ ਹਿੰਦੂ ਸਿੱਖ ਏਕਤਾ ਤੇ ਭਾਈਚਾਰਾ ਬਣਾਈ ਰੱਖਣ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਪੰਜਾਬ ਦਾ ਜਿਹੜਾ ਸਾਢੇ ਸੱਤ ਸਾਲ ਤੋਂ ਘਾਣ ਕੀਤਾ ਹੋਇਆ, ਰੇਤਾ ਖਾ ਲਿਆ, ਝੂਠ ਬੋਲ ਰਹੇ ਆ, ਅਸੀਂ ਟੈਂਕੀਆਂ ਤੋਂ ਲਾਹ ਲਾਂਗੇ। ਸਾਡੀ ਜਿਹੜੀ ਪੰਜਾਬ ਬਚਾਓ ਯਾਤਰਾ ਪ੍ਰਧਾਨ ਸਰਦਾਰ Sukhbir Singh Badal ਨੇ ਅੱਸੀ ਅਠਾਸੀ ਹਲਕਿਆਂ 'ਚ ਕੱਢੀ ਆ। ਕਿਹੜੇ ਤੋਹਫੇ ਦੀ ਗੱਲ ਕਰਦੇ ਆ? ਉਸ ਤੋਹਫੇ ਦੀ ਗੱਲ ਕਰਦੇ ਆ ਜਿਹੜਾ ਪੁਆਇੰਟ ਟੂ ਫਾਈਵ ਪਰਸੈਂਟ ਲੋਕਾਂ ਦੀ ਜੇਬ ਕਤਰਾਈ ਕੀਤੀ ਆ। ਜੇ ਕਿਸੇ ਨੇ ਸਾਈਕਲ ਵੀ ਲੈਣਾ ਨਾ, ਉਹਦੇ ਤੇ ਵੀ ਅਸ਼ਟਾਮ ਲਾਤਾ। ਚੰਨੀ ਨੇ ਵੈਟ ਘਟਾਇਆ ਸੀ, ਸਾਡੀ ਸਰਕਾਰ ਵੇਲੇ ਤਾਂ ਬਹੁਤ ਘੱਟ ਸੀਗਾ, ਫਿਰ ਵੱਧ ਗਿਆ, ਕੈਪਟਨ ਨੇ ਵਧਾਇਆ, ਚੰਨੀ ਨੇ ਉਹਨੂੰ ਘਟਾਤਾ ਸੀ। ਉਹਦੇ ਬਾਰੇ ਮੈਨੂੰ ਮੈਂ ਕੀ ਬੋਲਣਾ, ਉਹਦੇ ਤੇ ਤਾਂ ਕੋਰਟਾਂ ਬੋਲ ਰਹੀਆਂ ਨੇ। ਤਿੰਨ ਸੌ ਪਝੱਤਰ ਕਰੋੜ ਰੁਪਈਆ ਤਾਂ ਸੁਪਰੀਮ ਕੋਰਟ ਕਹਿੰਦੀ ਆ ਅਪਰੂਵ ਹੋ ਗਿਆ। ਛੇ ਸੀਟਾਂ ਸੱਤ ਸੀਟਾਂ Akali Dal ਜਿੱਤੂਗਾ, ਅੱਜ ਜਿੱਤ ਰਿਹਾ, ਉਦੋਂ ਤੱਕ ਹੋ ਸਕਦਾ ਸਾਰੀਆਂ ਜਿੱਤਣ ਤੇ ਚਲਿਆ ਜਾਵੇ। ਅੱਜ ਦੀ ਗੱਲ ਕਰਦਾ, ਛੇ ਸੀਟਾਂ ਜਿੱਤ ਰਿਹਾ Akali Dal. ਤੇ ਜਿਹੜਾ ਇਹ ਕਾਂਗਰਸੀ ਆਇਆ ਬਾਹਰੋਂ, ਇਹਦਾ ਪੈਰਾਸ਼ੂਟ ਹੋਣ ਕਰਕੇ ਵਿਰੋਧ ਆ। ਤਾਂ ਤੁਹਾਨੂੰ ਦਿਖਾਊਂਗਾ ਵੀ ਇਹ ਜਿਹੜੀ ਲੁਧਿਆਣਾ ਸੀਟ ਆ, ਇਹ ਹਮੇਸ਼ਾ ਹਮੇਸ਼ਾ Akali Dal ਬਹੁਤ ਵਧੀਆ ਪਰਫਾਰਮ ਕਰਦਾ ਰਿਹਾ। ਸ਼ਰਨਜੀਤ ਸਿੰਘ ਢਿੱਲੋਂ ਐਮਪੀ ਵੀ ਰਹੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਮਾਹੌਲ ਲਗਾਤਾਰ ਗਰਮਾਂਦਾ ਜਾ ਰਿਹਾ ਹੈ। ਇੱਕ ਜੂਨ ਨੂੰ VOTING ਤੋਂ ਪਹਿਲਾਂ ਸਾਰੀ ਹੀ ਪਾਰਟੀਆਂ ਦੇ ਵੱਡੇ ਆਗੂ ਲਗਾਤਾਰ ਪ੍ਰਚਾਰ ਦੇ ਵਿੱਚ ਪੂਰੀ ਤਾਕਤ ਝੋਕੇ ਹੋਏ ਨੇ ਤਾਂ ਕਿ ਉਹਨਾਂ ਦੇ ਉਮੀਦਵਾਰ ਜਿੱਤ ਕੇ ਲੋਕ ਸਭਾ 'ਚ ਪਹੁੰਚ ਸਕਣ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਮੁੱਖ ਬੁਲਾਰੇ ਹਰਜਿੰਦਰ ਸਿੰਘ ਗਰਚਾ। ਗਰਚਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪੂਰੀ ਤਾਕਤ ਲਗਾਏ ਹੋਏ ਸ਼੍ਰੋਮਣੀ Akali Dal ਇਸ ਵਾਰ ਦਿੱਲੀ ਦੀ ਪਾਰਟੀਆਂ ਦੇ ਨਾਲ ਕੱਲਾ ਟੱਕਰ ਲੈਂਦਾ ਹੋਇਆ ਨਜ਼ਰ ਆ ਰਿਹਾ। ਜੇ ਗੱਲ ਕੀਤੀ ਜਾਵੇ ਲੁਧਿਆਣੇ ਦੀ ਤਾਂ ਲੁਧਿਆਣੇ 'ਚ ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਦੇਖੋ, ਲੁਧਿਆਣੇ ਦੇ ਜਿਹੜੇ ਲੋਕ ਨੇ ਬਹੁਤ ਸਮਝਦਾਰ ਨੇ, ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਪਰ ਨਾ ਇੱਥੇ ਦੋ ਤਿੰਨ ਗੱਲਾਂ ਬਹੁਤ ਮਹੱਤਵਪੂਰਨ ਨੇ ਤੇ ਜਿਹੜੀਆਂ ਲੋਕਾਂ ਨੂੰ ਇਹ ਜਿਹੜੇ ਲੀਡਰ ਵੋਟ ਮੰਗਣ ਜਾਂਦੇ ਆ ਉਹਨਾਂ ਤੋਂ ਪੁੱਛਣੀਆਂ ਚਾਹੀਦੀਆਂ ਨੇ। ਇੱਕ ਤਾਂ ਸਭ ਤੋਂ ਪਹਿਲੀ ਜਿਹੜੀ ਗੱਲ ਆ, ਇਹ ਜਿਹੜਾ ਪੈਰਾਸ਼ੂਟ ਨਾਲ ਆਇਆ ਹੋਇਆ ਕਾਂਗਰਸੀ ਕੈਂਡੀਡੇਟ ਆ ਰਾਜਾ ਵੜਿੰਗ, ਇਹਨੇ ਪਹਿਲਾਂ ਤਾਂ ਇੱਥੇ ਆ ਕੇ ਬੈਂਸ ਬ੍ਰਦਰਜ਼ ਨੂੰ ਜੁਆਇਨ ਕਰਾਇਆ, ਜਿਹੜੇ ਬਲਾਤਕਾਰੀ ਨੇ, ਬਲਾਤਕਾਰ ਦਾ ਪਰਚਾ ਔਰ ਉਹ ਜ਼ਮਾਨਤ ਤੇ ਬਾਹਰ ਨੇ ਔਰ ਹਲੇ ਉਹ ਟਰਾਇਲ ਚੱਲਣਾ, ਤੇ ਇਹਨਾਂ ਨੇ ਉਹਨਾਂ ਨੂੰ ਸ਼ਾਮਲ ਕਰਾਇਆ। ਮਤਲਬ ਇੱਕ ਕਿਸੇ ਵੀ ਹੱਦ ਤੱਕ ਗਿਰਨ ਦੀ ਵੋਟਾਂ ਪਿੱਛੇ, ਕੋਈ ਦੋ ਨਾਮ ਜੋੜਨ ਪਿੱਛੇ, ਮਤਲਬ ਜਿਹੜੀ ਇਹਦੀ ਫਿਤਰਤ ਆ, ਇੱਕ ਤਾਂ ਉਹ ਆ। ਦੂਜੀ, ਜਿਹੜੇ ਚਾਰ ਇੱਕੇ ਹੀ ਪਰਿਵਾਰ ਦੇ ਚਾਰ ਜੀ ਮਰੇ ਸੀ ਗਿੱਦੜਬਾਹਾ, ਤੁਹਾਨੂੰ ਸ਼ਾਇਦ ਯਾਦ ਹੋਵੇ। ਹੁਣ ਉਹ ਚਾਰੇ ਹੀ ਇਨਸਾਫ ਦੀ ਮੰਗ ਲੋਕ ਕਰ ਰਹੇ ਨੇ, ਉਹ ਵਿਚਾਰੇ ਮਤਲਬ ਉਹ ਬਿਲਕ ਰਹੇ ਨੇ, ਉਹਨਾਂ ਦੀ ਆਤਮਾ ਬਿਲਕ ਰਹੀ ਹੈ। ਮੈਂ ਇਹ ਪੁੱਛਣ ਦੱਸਣਾ ਚਾਹੁੰਦਾ ਲੋਕਾਂ ਨੂੰ ਤੇ ਰਾਜਾ ਵੜਿੰਗ ਜੀ ਨੂੰ ਪੁੱਛਣਾ ਚਾਹੁੰਦਾ ਬਈ ਜੇ ਤੁਸੀਂ ਇੱਕ ਮਜ਼ਲੂਮ ਨੂੰ ਇਨਸਾਫ ਨਹੀਂ ਦੇ ਸਕਦੇ, ਇੱਕ ਬਲਾਤਕਾਰੀ ਨੂੰ ਨਾਲ ਰਲਾਓਗੇ ਤੇ ਆਪ ਤੁਹਾਡੇ ਤੇ ਜਿਹੜੇ ਦੋਸ਼ ਆ, ਚਲੋ ਬੱਸਾਂ ਦੀਆਂ ਬਾਡੀਆਂ ਵਾਲਾ ਜਿਹੜਾ ਦੋਸ਼ ਆ ਉਹ ਬਹੁਤ ਛੋਟਾ ਹੈ, ਉਹ ਵੀ ਬਹੁਤ ਵੱਡਾ, ਕਿਉਂਕਿ ਉਹ ਆਵਾਮ ਨਾਲ ਧੋਖਾ, ਐਕਸ ਚੈਕਰਸ ਚੋਂ ਪੈਸੇ ਖਾਣੇ ਵੱਡਾ ਜੁਰਮ ਆ। ਪਰ ਸਭ ਤੋਂ ਵੱਡਾ ਜੁਰਮ ਆ ਜੇ ਕਿਸੇ ਦੀ ਤੁਸੀਂ ਜਾਨ ਲੈਣ 'ਚ ਤੁਹਾਡੀ ਭੂਮਿਕਾ। ਇਹ ਦੂਜੇ ਪਾਸੇ ਆ ਰਵਨੀਤ ਬਿੱਟੂ ਜੀ ਨੇ ਇਹ ਪਰਸੋਂ ਥਈ ਤਾਂ ਆਪਦੇ ਦਾਦੇ ਦੀ ਸ਼ਹਾਦਤ ਦੱਸਦੇ ਸੀ, ਲੋਕ ਉਹਨੂੰ ਬੁੱਚੜ ਦੱਸਦੇ ਸੀ, ਇਹ ਸ਼ਹਾਦਤ ਦੱਸਦੇ ਸੀ। ਉਹਦੇ ਨਾਂ ਤੇ ਚਾਲੀ ਸਾਲ ਪਰਿਵਾਰ ਨੇ ਰੋਟੀਆਂ ਸੇਕੀਆਂ ਨੇ। ਹੁਣ ਅੱਜ ਇਹ ਮੋਦੀ ਸਾਹਿਬ ਦੀ ਗੋਦੀ 'ਚ ਜਾ ਕੇ ਬਹਿ ਗਏ।
ਉਹ ਕਹਿੰਦੇ ਨੇ ਕਿ ਪੰਜਾਬ ਦੀ ਸ਼ਾਂਤੀ ਬਹਾਲ ਕਰਨ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਦਾਦਾ ਜੀ ਦੀ ਸ਼ਹਾਦਤ ਮੁੱਖ ਭੂਮਿਕਾ ਰਹੀ ਆ, ਉਹਨਾਂ ਨੇ ਪੰਜਾਬ ਦੀ ਸ਼ਾਂਤੀ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ।
ਮੈਂ ਨਾ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਨਾ ਅੱਜ ਵੀ ਜਿਹੜਾ ਇਹ ਨਰੇਟਿਵ ਆ ਵੀ ਪੰਜਾਬ ਦੀ ਸ਼ਾਂਤੀ ਲਈ ਉਹਨਾਂ ਦੀ ਕੋਈ ਭੂਮਿਕਾ ਇੱਦਾਂ, ਸਭ ਤੋਂ ਵੱਡੀ ਭੂਮਿਕਾ ਸੀ ਹਿੰਦੂ ਸਿੱਖ ਏਕਤਾ ਤੇ ਭਾਈਚਾਰਾ ਬਣਾਈ ਰੱਖਣ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਲੋਕਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ, ਚੌਵੀ ਉਮੀਦਵਾਰ ਚੌਵੀ ਉਮੀਦਵਾਰਾਂ ਦਾ ਕਤਲ ਹੋਇਆ ਸੀ Akali Dal ਦੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਚੌਵੀ ਸਾਥੀ ਜਿਹੜੇ ਚੋਣ ਲੜ ਰਹੇ ਸੀ ਉਹ ਸ਼ਹੀਦ ਹੋਏ ਸੀ ਨਹੀਂ, ਉੱਨੀ ਸੌ ਇਕਾਨਵੇਂ ਚ ਜਿਹੜੀਆਂ ਵੋਟਾਂ ਰਾਤ ਨੂੰ ਰੱਦ ਕੀਤੀਆਂ ਸੀ ਆ ਬਿੱਟੂ ਦੇ ਦਾਦੇ ਨੇ।
ਉੱਨੀ ਸੌ ਬਾਨਵੇਂ ਵਿੱਚ।
ਗੱਲਾਂ ਕਰਨੀਆਂ ਸੌਖੀਆਂ ਨੇ, ਜਿਹੜੀਆਂ ਗੱਲਾਂ ਦੇ ਪਿੱਛੇ ਦੀ ਸੱਚਾਈ ਹੁੰਦੀ ਆ ਉਹ ਹੋਰ ਹੁੰਦੀ ਆ। ਮੈਂ ਉਸ ਸੱਚਾਈ ਦਾ ਆਪ ਭੁਗਤ ਭੋਗੀ ਹਾਂ, ਬਹੁਤੇ ਸੰਸਕਾਰਾਂ 'ਚ ਮੈਂ ਨਾਲ ਸੀ।
ਮੈਂ ਕਾਲਜ 'ਚ ਪੜ੍ਹਦਾ ਸੀ ਔਰ ਸਰ ਪ੍ਰਕਾਸ਼ ਸਿੰਘ ਬਾਦਲ ਨਾਲ ਹੁੰਦਾ ਸੀ, ਔਰ ਉਹ ਉਹ ਜਿਹੜਾ ਮਾਹੌਲ ਸੀ ਇਕਾਨਵੇਂ ਦਾ, ਬਾਨਵੇਂ 'ਚ ਇਸੇ ਲਈ ਅਸੀਂ ਬਾਈਕਾਟ ਕੀਤਾ ਸੀ ਵੀ ਤੁਸੀਂ ਧੱਕੇ ਨਾਲ ਸੱਤਾ ਹਥਿਆਉਣਾ ਚਾਹੁੰਦੀ ਸੀ ਕਾਂਗਰਸ, ਗਵਰਨਰੀ ਰਾਜ ਲਾਇਆ ਹੋਇਆ ਸੀ, ਚੌਵੀ ਆਦਮੀ ਸ਼ਹੀਦ ਹੋਏ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੱਡਾ ਮਸੀਹਾ ਪੰਜਾਬ ਦੀ ਸ਼ਾਂਤੀ ਦਾ ਕੋਈ ਨਹੀਂ। ਇਹ ਗੱਲ ਠੀਕ ਆ ਵੀ ਸ਼ਹਾਦਤ ਹੋਈ ਸੀ ਸਰਦਾਰ ਬੇਅੰਤ ਸਿੰਘ ਦੀ, ਉਹ ਮੁੱਖ ਮੰਤਰੀ ਸੀ ਤੇ ਮਰੇ ਸੀ, ਠੀਕ ਆ ਗੱਲ, ਪਰ ਪੰਜਾਬ ਦੀ ਅਮਨ ਸ਼ਾਂਤੀ ਦੀ ਬਹਾਲੀ ਲਈ ਜੋ Akali Dal ਦਾ ਕਿਰਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਿਭਾਇਆ ਸੀ ਔਰ ਜੋ ਕੁਰਬਾਨੀ Akali Dal ਨੇ ਦਿੱਤੀ ਆ ਪੰਜਾਬ ਦੀ ਏਕਤਾ, ਅਖੰਡਤਾ ਔਰ ਲੋਕਾਂ ਨੂੰ ਸੁਰੱਖਿਅਤ ਰੱਖਣ ਲਈ, ਉਹ ਕਿਸੇ ਨੇ ਨਹੀਂ ਦਿੱਤੀ। ਇਸ ਲਈ ਇਹ ਕੋਈ ਗੱਲ ਨਹੀਂ ਹੈ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਬਈ ਇਹ ਵੀ ਬਾਹਰਲਾ ਹੀ ਆ, ਇਹ ਵੀ ਇੱਥੇ ਕਿਰਾਏ ਤੇ ਆ, ਹੁਣ ਕੋਠੀ ਦਾ ਰੌਲਾ ਪਿਆ ਸੀਗਾ, ਇੱਥੇ ਰਹਿੰਦਾ ਰਿਹਾ, ਇਹ ਵੀ ਲੁਧਿਆਣੇ ਦਾ ਨਹੀਂ ਹੈ। ਤੇ ਜਿਹੜਾ ਇੱਕ ਲੁਧਿਆਣੇ ਦਾ ਹੈਗਾ ਹੋਰ ਪੱਪੀ ਪ੍ਰਾਸ਼ਰ, ਉਹਦੇ ਤੇ ਪਰਸਨਲ ਮੈਂ ਗੱਲ ਨਹੀਂ ਕਰਨੀ, ਪਰ ਉਹਦੀ ਪਾਰਟੀ ਨੇ ਕੀ ਕੀਤਾ? ਪੰਜਾਬ ਦਾ ਜਿਹੜਾ ਸਾਢੇ ਸੱਤ ਸਾਲ ਤੋਂ ਘਾਣ ਕੀਤਾ ਹੋਇਆ, ਰੇਤਾ ਖਾ ਲਿਆ, ਝੂਠ ਬੋਲ ਰਹੇ ਆ, ਅਸੀਂ ਟੈਂਕੀਆਂ ਤੋਂ ਲਾਹ ਲਾਂਗੇ, ਆ ਰਾਸ਼ਨਾਂ ਦੇ ਕਾਰਡ ਕਟਾਈ ਜਾਂਦੇ ਆ। ਇੱਕ ਗਰੀਬ ਆਦਮੀ ਨੂੰ ਆਟਾ ਦਾਲ ਦੀ ਸਕੀਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਸੀ, ਇਹ ਉਹਨਾਂ ਦੇ ਕਾਰਡ ਹੀ ਕੱਟੀ ਬੈਠੇ ਆ, ਨੀਲੇ ਕਾਰਡ।
ਉਹ ਕਹਿੰਦੇ ਗਰੀਬਾਂ ਨੂੰ Aam Aadmi ਪਾਰਟੀ ਦੀ ਸਰਕਾਰ ਨੇ ਉਹ ਤੋਹਫਾ ਦਿੱਤਾ ਗਰੰਟੀਆਂ ਦੇ ਰੂਪ ਦੇ ਵਿੱਚ, ਜਿਹੜਾ ਬਹੁਤ ਫਾਇਦਾ ਪਹੁੰਚਾ ਰਿਹਾ। ਪੰਜ ਪੰਜ ਹਜ਼ਾਰ ਰੁਪਏ ਇੱਕ ਘਰ ਦਾ ਬਿਜਲੀ ਦਾ ਬਿੱਲ ਮਾਫ ਕੀਤਾ ਵਾ।
ਮੈਂ ਨਾ ਇਸ ਝੂਠ ਤੋਂ ਪਹਿਲਾਂ ਵੀ ਪਰਦਾ ਉਠਾਇਆ ਸੀ। ਸਾਡੀ ਜਿਹੜੀ ਪੰਜਾਬ ਬਚਾਓ ਯਾਤਰਾ ਪ੍ਰਧਾਨ ਸਰਦਾਰ Sukhbir Singh Badal ਨੇ ਅੱਸੀ ਅਠਾਸੀ ਹਲਕਿਆਂ 'ਚ ਕੱਢੀ ਆ, ਉੱਥੇ ਹਰ ਹਲਕੇ 'ਚ ਸਾਡੇ ਕੋਲੇ ਬੀਬੀਆਂ ਗਰੀਬ ਘਰਾਂ ਦੀਆਂ, ਅਮੀਰ ਘਰਾਂ ਦੀਆਂ ਬਿੱਲ ਲੈ ਲੈ ਕੇ ਖੜੀਆਂ ਸੀ ਵੀ ਆ ਸਾਨੂੰ ਦੁੱਗਣੇ ਦੁੱਗਣੇ ਬਿੱਲ ਆ ਰਹੇ ਆ। ਕਿਹੜੇ ਤੋਹਫੇ ਦੀ ਗੱਲ ਕਰਦੇ ਆ? ਉਸ ਤੋਹਫੇ ਦੀ ਗੱਲ ਕਰਦੇ ਆ ਜਿਹੜਾ ਪੁਆਇੰਟ ਟੂ ਫਾਈਵ ਪਰਸੈਂਟ ਲੋਕਾਂ ਦੀ ਜੇਬ ਕਤਰਾਈ ਕੀਤੀ ਆ। ਜੇ ਕਿਸੇ ਨੇ ਸਾਈਕਲ ਵੀ ਲੈਣਾ ਨਾ, ਉਹਦੇ ਤੇ ਵੀ ਅਸ਼ਟਾਮ ਲਾਤਾ ਪੁਆਇੰਟ ਟੂ ਫਾਈਵ ਪਰਸੈਂਟ ਦਾ, ਪੱਚੀ ਪੈਸੇ ਦਾ ਅਸ਼ਟਾਮ, ਜੇ ਰੁਪਈਆ ਖਰਚਦੇ ਪੱਚੀ ਪੈਸੇ ਦਾ ਅਸ਼ਟਾਮ ਲਾਤਾ, ਉਹ ਮਹਿੰਗਾਈ ਆ। ਜੇ ਕਿਸੇ ਨੇ ਘਰ ਲੈਣਾ, ਸਕੂਟਰ ਲੈਣਾ, ਕਾਰ ਲੈਣਾ, ਉੱਤੇ ਪੱਚੀ ਪੈਸੇ ਦਾ ਅਸ਼ਟਾਮ ਲਾਇਆ। ਆ ਵੈਟ ਆ, ਰੋਜ਼ ਲੋਕ ਤੇਲ ਪਵਾਉਂਦੇ ਆ। ਚੰਨੀ ਨੇ ਵੈਟ ਘਟਾਇਆ ਸੀ, ਸਾਡੀ ਸਰਕਾਰ ਵੇਲੇ ਤਾਂ ਬਹੁਤ ਘੱਟ ਸੀਗਾ, ਫਿਰ ਵੱਧ ਗਿਆ, ਕੈਪਟਨ ਨੇ ਵਧਾਇਆ, ਚੰਨੀ ਨੇ ਉਹਨੂੰ ਘਟਾਤਾ ਸੀ, ਇਹਨੇ ਆਉਂਦੇ ਸਾਰ ਲਾਤਾ।
ਉਹ ਭਾਈ ਜਿਹੜਾ ਬੰਦਾ ਦੋ ਤਿੰਨ ਹਜ਼ਾਰ ਦਾ ਤਾਂ ਤੇਲ ਫਾਲਤੂ ਫੂਕਦਾ ਸਕੂਟਰ ਮੋਟਰਸਾਈਕਲ ਵਾਲਾ, ਜਿਹਦੇ ਜਿਹਦੇ ਵੈਟ ਦੇ ਮਾਧਿਅਮ ਨਾਲ ਪੇ ਕਰ ਰਿਹਾ। ਇਸ ਲਈ ਰੇਤੇ ਦੀ ਚੋਰੀ ਤੋਂ ਲੈ ਕੇ ਲੋਕਾਂ ਦੀ ਜੇਬ ਕਤਰਾਈ ਤੋਂ ਲੈ ਕੇ ਕੋਈ ਬਿਜਲੀ ਵਾਲਾ ਇਹਨਾਂ ਦਾ ਫਰੀ ਦਾ ਕੋਈ ਫੰਡਾ ਨਹੀਂ। ਉਹ ਬਹੁਤ ਵੱਡਾ ਸਕੈਮ ਆ, ਜਿਵੇਂ ਸ਼ਰਾਬ ਦਾ ਸਕੈਮ ਆ ਨਾ, ਬਾਰਾਂ ਪਰਸੈਂਟ ਉੱਤੇ ਦੇਤਾ ਉਸੇ ਹੀ ਕੰਪਨੀ ਨੂੰ ਜਿਹਨੇ ਦਿੱਲੀ 'ਚ ਬਲੈਕ ਲਿਸਟ ਹੋਈ ਹੋਈ ਕੰਪਨੀ ਸੀ, ਉਹਨੇ ਹੀ ਪੈਸੇ ਇੱਥੇ ਬਾਰਾਂ ਪਰਸੈਂਟ ਪੰਜਾਬ 'ਚੋਂ ਦੇਤਾ। ਇੱਕ ਸੁਪਰ ਮੋਨੋਪੋਲੀ ਬਣਾ ਕੇ ਪੰਜਾਬ ਦੀ ਇੱਕ ਆਪਦੇ ਚਹੇਤੇ ਨੂੰ।
Arvind kejriwal ਅੱਜ ਪੰਜਾਬ ਪਹੁੰਚ ਰਹੇ ਨੇ, ਲੁਧਿਆਣਾ ਵੀ ਆਉਂਗੇ ਪ੍ਰਚਾਰ ਵਾਸਤੇ। ਅੱਜ ਤੋਂ ਅੰਮ੍ਰਿਤਸਰ ਦੇ ਵਿੱਚ Aam Aadmi ਪਾਰਟੀ ਦੀ ਕੰਪੇਨ ਕਰਦੇ ਨਜ਼ਰ ਆਉਂਗੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ Arvind kejriwal ਦੇ ਆਉਣ ਨਾਲ ਕਿੰਨਾ ਕੁ ਫਰਕ ਪਏਗਾ?
ਦੇਖੋ, ਜਿਹੜੇ ਬੰਦੇ ਤੇ ਇਲਜ਼ਾਮ ਲੱਗੇ ਹੋਣ ਔਰ ਕੋਰਟ ਨੇ ਉਹਨੂੰ ਜ਼ਮਾਨਤ ਸਿਰਫ ਪ੍ਰਚਾਰ ਕਰਨ ਲਈ ਦਿੱਤੀ ਹੋਵੇ, ਉਹਦੇ ਬਾਰੇ ਮੈਨੂੰ ਮੈਂ ਕੀ ਬੋਲਣਾ, ਉਹਦੇ ਤੇ ਤਾਂ ਕੋਰਟਾਂ ਬੋਲ ਰਹੀਆਂ ਨੇ। ਤਿੰਨ ਸੌ ਪਝੱਤਰ ਕਰੋੜ ਰੁਪਈਆ ਤਾਂ ਸੁਪਰੀਮ ਕੋਰਟ ਕਹਿੰਦੀ ਆ ਅਪਰੂਵ ਹੋ ਗਿਆ ਬਈ ਜੈਨ ਨੇ ਹਵਾਲੇ ਦੇ ਰਾਹੀਂ ਮੌਰੀਸ਼ੀਅਸ ਚੋਂ ਵਾਈਟ ਕਰਕੇ ਉਹ ਪੈਸਾ Aam Aadmi ਪਾਰਟੀ ਦੀ ਜੇਬ 'ਚ ਪਾਇਆ। ਤਿੰਨ ਸੌ ਪਝੱਤਰ ਕਰੋੜ ਰੁਪਈਏ ਦਾ ਗਬਨ ਤਾਂ ਸੁਪਰੀਮ ਕੋਰਟ ਮੰਨਦੀ ਆ। ਇਹ ਪ੍ਰਚਾਰ ਇੱਕ ਤਰੀਕ ਤੇ ਹੀ ਬਾਹਰ ਨੇ ਵਿਚਾਰੇ, ਇਹਨਾਂ ਨੇ ਤਾਂ ਫੇਰ ਅੰਦਰ ਜਾਣਾ। ਔਰ ਇਹ ਤਾਂ ਸਿਰਫ ਇੱਕ ਮੁੱਦਾ, ਇਹਨਾਂ ਨੇ ਹੋਰ ਬਹੁਤ ਸਾਰੇ ਮੁੱਦੇ ਆ ਜੋ ਇਹਨਾਂ ਨੇ ਲੁੱਟ ਸ਼ੁਰੂ ਕੀਤੀ ਹੋਈ ਆ ਨਾ ਇਹਨਾਂ ਨੇ, ਹਲੇ ਇਹਦੇ ਬਾਕੀ ਲੀਡਰ ਵੀ ਜਾਣਗੇ ਮਗਰ ਹੀ, ਪਹਿਲਾਂ ਵਾਲੇ ਤਾਂ ਬੈਠੇ ਹੀ ਨੇ। ਸੋ ਇਸ ਲਈ ਜਿਹੜਾ ਬੰਦਾ ਕਾਨੂੰਨ ਦੀਆਂ ਨਜ਼ਰਾਂ 'ਚ ਦੋਸ਼ੀ ਆ, ਹਾਂਜੀ, ਉਹਦੇ ਬਾਰੇ ਕਿਹੜਾ ਉਹਦਾ ਪ੍ਰਚਾਰ ਦਾ ਫਰਕ ਪੈਣਾ ਤੇ ਕੀ ਹੋਣਾ ਆ ਤੁਹਾਡੇ ਸਾਹਮਣੇ ਹੀ ਆ ਜਾਣਾ।
ਪਰ ਵਿਰੋਧੀ ਤੁਹਾਡੇ ਤੇ ਵੀ ਇਲਜ਼ਾਮ ਲਾਉਂਦੇ ਨੇ ਕਿ ਤੁਹਾਡੀ ਤੇ ਭਾਜਪਾ ਦੀ ਇੱਕੋ ਹੀ ਗੱਲ ਹੈ, ਫਰੈਂਡਲੀ ਮੈਚ ਚੱਲ ਰਿਹਾ ਵਾ। ਜੇ ਅਗਰ ਕੋਈ ਸੀਟ ਜਿੱਤਦੇ ਆ Akali Dal, ਵੈਸੇ ਤਾਂ ਕਹਿੰਦੇ ਕੋਈ ਸੀਟ ਜਿੱਤਦਾ ਨਹੀਂ, ਜੇ ਕੋਈ ਜਿੱਤਦਾ ਤੇ ਉਹ ਵੀ ਐਨਡੀਏ ਦਾ ਹਿੱਸਾ ਹੋਵੇਗਾ।
ਮੈਂ ਅੱਜ ਬਹੁਤ ਜ਼ਿੰਮੇਵਾਰੀ ਨਾਲ ਇੱਕ ਜ਼ਿੰਮੇਵਾਰ ਅਹੁਦੇ 'ਤੇ ਹਾਂ, ਇੱਕ ਚੈਲੰਜ ਕਰਨਾ ਤੁਹਾਡੇ ਮਾਧਿਅਮ ਨਾਲ, ਛੇ ਸੀਟਾਂ ਸੱਤ ਸੀਟਾਂ Akali Dal ਜਿੱਤੂਗਾ। ਅੱਜ ਜਿੱਤ ਰਿਹਾ, ਉਦੋਂ ਤੱਕ ਹੋ ਸਕਦਾ ਸਾਰੀਆਂ ਜਿੱਤਣ ਤੇ ਚਲਿਆ ਜਾਵੇ। ਅੱਜ ਦੀ ਗੱਲ ਕਰਦਾ, ਛੇ ਸੀਟਾਂ ਜਿੱਤ ਰਿਹਾ Akali Dal. ਆਮ ਆਦਮੀ ਪਾਰਟੀ ਦਾ ਖਾਤਾ ਵੀ ਨਹੀਂ ਖੁੱਲੂਗਾ, ਜ਼ੀਰੋ ਆਊਗੀ। ਜ਼ੀਰੋ ਕਿਉਂ ਆਊਗੀ ਜ਼ੀਰੋ? ਕਿਉਂਕਿ ਸ਼ੰਭੂ ਤੋਂ ਪਾਰ ਮੈਂ ਤੇਰਾ ਯਾਰ ਤੇ ਸ਼ੰਭੂ ਤੋਂ ਇੱਧਰ ਲੋਕਾਂ ਨੂੰ ਬੇਵਕੂਫ ਬਣਾਉਂਦੇ। ਗੱਲ ਸਾਡੀ ਭਾਜਪਾ ਨਾਲ ਦੋਸਤੀ ਦੀ ਕਰਦੇ ਆ, ਜੇ ਸਾਡੀ ਭਾਜਪਾ ਨਾਲ ਦੋਸਤੀ ਸੀ ਨਾ, ਉਹ ਪਰਦੇ ਦੇ ਪਿੱਛੇ ਦੀ ਨਹੀਂ ਸੀ, ਉਹ ਸਮਝੌਤਾ ਬਿਲਕੁਲ ਲੋਕਾਂ ਦੇ ਸਾਹਮਣੇ ਸੀ। ਪੰਜਾਬ ਦੀ ਹਿੰਦੂ ਸਿੱਖ ਏਕਤਾ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਇੱਕ ਸਮਝੌਤਾ ਸੀ।
ਇਹਨਾਂ ਨੇ ਕਿਹੜੀ ਏਕਤਾ ਰੱਖਣੀ ਹੈ ਜੀ? ਇਹਨਾਂ ਦਾ ਸਮਝੌਤਾ ਕਾਹਦਾ? ਲੁੱਟ ਦਾ, ਲੋਕਾਂ ਨੂੰ ਬੇਵਕੂਫ ਬਣਾਉਣ ਦਾ। ਸ਼ੰਭੂ ਤੋਂ ਪਾਰ ਅਸੀਂ ਇਕੱਠੇ ਆ ਤੇ ਸ਼ੰਭੂ ਤੋਂ ਇੱਧਰ ਅਸੀਂ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜਦੇ ਆ। ਇਹ ਡਰਾਮੇ ਨੇ ਸਾਰੇ। ਕਾਂਗਰਸ ਤੇ ਆਮ ਆਦਮੀ ਇਕੱਠੀ ਆ। ਜਿਹਨੇ ਵੀ ਵੋਟ ਪਾਉਣੀ ਆ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ, ਇਹ ਸੋਚ ਕੇ ਪਾਵੇ ਦੋਨੋਂ ਵੋਟਾਂ ਇੱਕੇ ਹੀ ਥਾਂ ਜਾਣੀਆਂ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਹੁਣ ਪ੍ਰਚਾਰ ਲਗਾਤਾਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਕਿ ਲੁਧਿਆਣਾ ਦੇ ਵਿੱਚ ਦੋ ਹਜ਼ਾਰ ਚਾਰ ਦਾ ਜਿਹੜਾ ਵਾ ਮਾਹੌਲ ਦੁਬਾਰਾ ਕਾਇਮ ਹੋਏਗਾ? ਦੋ ਹਜ਼ਾਰ ਚਾਰ ਦੇ ਵਿੱਚ ਸ਼੍ਰੋਮਣੀ Akali Dal ਭਾਜਪਾ ਨੇ ਇਹ ਸੀਟ ਜਿੱਤ ਕੇ ਲੋਕ ਸਭਾ ਪਹੁੰਚਾਈ ਸੀਗੀ, ਕੀ ਉਹ ਦੋ ਹਜ਼ਾਰ ਚਾਰ ਵਾਲਾ ਮਾਹੌਲ ਸ਼੍ਰੋਮਣੀ Akali Dal ਦੁਬਾਰਾ ਸਿਰਜੇਗੀ?
ਇਸ ਗੱਲ 'ਚ ਕੋਈ ਸ਼ੱਕ ਹੀ ਨਹੀਂ ਹੈ। ਜਿਹੜੀ ਹਾਲਤ ਆ ਪੰਜਾਬ ਆ, ਇੱਕ ਅੱਜ ਵੀਡੀਓ ਮੈਂ ਦੇਖੀ ਸੀ, ਹੈ ਰਵਨੀਤ ਬਿੱਟੂ ਭੱਜ ਰਿਹਾ ਤੇ ਜਵਾਕ ਉਹਦੀ ਵੀਡੀਓ ਬਣਾ ਰਿਹਾ, ਉਹ ਭੱਜ ਗਿਆ, ਉਹ ਭੱਜ ਗਿਆ ਤੇ ਪੰਡਾਲ ਖਾਲੀ ਪਿਆ। ਪਿੰਡਾਂ 'ਚ ਤਾਂ ਇਹਨਾਂ ਨੂੰ ਨਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਤੇ ਨਾ ਬੀਜੇਪੀ ਵਾਲਿਆਂ ਨੂੰ ਕੋਈ ਵੜਨ ਨਹੀਂ ਦਿੰਦਾ। ਤੇ ਜਿਹੜਾ ਇਹ ਕਾਂਗਰਸੀ ਆਇਆ ਬਾਹਰੋਂ, ਇਹਦਾ ਪੈਰਾਸ਼ੂਟ ਹੋਣ ਕਰਕੇ ਵਿਰੋਧ ਆ। ਤਾਂ ਤੁਹਾਨੂੰ ਦਿਖਾਊਂਗਾ ਵੀ ਇਹ ਜਿਹੜੀ ਲੁਧਿਆਣਾ ਸੀਟ ਆ, ਇਹ ਹਮੇਸ਼ਾ ਹਮੇਸ਼ਾ Akali Dal ਬਹੁਤ ਵਧੀਆ ਪਰਫਾਰਮ ਕਰਦਾ ਰਿਹਾ। ਸ਼ਰਨਜੀਤ ਸਿੰਘ ਢਿੱਲੋਂ ਐਮਪੀ ਵੀ ਰਹੇ, ਉਹ ਤੋਂ ਪਹਿਲਾਂ ਵੀ ਆਲੀਵਾਲ ਸਾਹਿਬ ਐਮਪੀ ਰਹੇ। ਸੋ ਉਹਨਾਂ ਨਾਲੋਂ ਬੈਟਰ ਪਰਸਨੈਲਿਟੀ ਨੇ ਰਣਜੀਤ ਸਿੰਘ ਢਿੱਲੋਂ।
ਜੀ ਬਿਲਕੁਲ, ਆ ਸੀਗੇ ਹਰਜਿੰਦਰ ਸਿੰਘ ਗਰਚਾ, ਜਿਹੜੇ ਕਹਿੰਦੇ ਨਜ਼ਰ ਆਏ ਨੇ ਕਿ ਸ਼੍ਰੋਮਣੀ Akali Dal ਲੁਧਿਆਣਾ ਦੇ ਵਿੱਚ ਵਧੀਆ ਪਰਫਾਰਮ ਕਰਦਾ ਰਿਹਾ ਤੇ ਵੀਹ ਸਾਲ ਬਾਅਦ ਇੱਕ ਵਾਰ ਫਿਰ ਲੁਧਿਆਣਾ ਤੋਂ ਵਾਪਸੀ ਕਰੇਗਾ ਸ਼੍ਰੋਮਣੀ Akali Dal ਇਸ ਸੀਟ ਨੂੰ ਲੈ ਕੇ। ਤੇ ਦੂਜੇ ਪਾਸੇ ਵਿਰੋਧੀ ਧਿਰਾਂ ਦੇ ਕੈਂਡੀਡੇਟਾਂ ਨੂੰ ਲੈ ਕੇ ਵੀ ਵੱਡੇ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਸ਼ੰਭੂ ਤੋਂ ਪਾਰ ਤਾਂ ਯਾਰਾਨਾ ਵਾ ਤੇ ਸ਼ੰਭੂ ਤੋਂ ਉਰੇ ਟਕਰਾਵ ਹੈ, ਤਾਂ ਜਿਹੜੇ ਲੋਕ ਆ ਆਮ ਆਦਮੀ ਪਾਰਟੀ ਜਾਂ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਨੇ, ਉਹ ਸੋਚ ਸਮਝ ਕੇ ਪਾਉਣ ਤੇ ਇਸ ਵਾਰ ਸ਼੍ਰੋਮਣੀ Akali Dal ਪੰਜਾਬ ਦੇ ਵਿੱਚ ਛੇ ਤੋਂ ਸੱਤ ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੇਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।